ਅਸੀਂ ਬੜੀ ਮਿਹਨਤ ਨਾਲ ਪੈਸੇ ਇਕੱਠੇ ਕਰ ਕਰਕੇ
हमने थोड़े थोड़े पैसे जोड़ के ये लाए हैं।
नहीं मैडम, मैं घर ले जाऊंगा, मेरे बच्चा है छोटा छोटा।
ਅਸੀਂ ਪੈਸੇ ਇਕੱਠੇ ਕਰਕੇ ਅਸੀਂ ਆ ਕੀਤਾ ਵਾ।
ਦੋ ਬੱਚੇ ਆ।
ਅਸੀਂ ਕੀਤਾ ਵਾ। ਪਲੀਜ਼ ਸਮਾਨ ਵੇਚਣ ਦੀ ਕੋਸ਼ਿਸ਼ ਨਾ ਕਰਨਾ।
ਘਰ ਪਰਿਵਾਰ ਵਾਲੇ ਅਸੀਂ ਘਰੇ ਲੈ ਕੇ ਜਾਈਦਾ ਰਾਸ਼ਨ, ਘਰੇ ਖਾਈਦਾ।
ਤੁਹਾਡੇ ਕੰਮ ਆਉਣ ਵਾਲੀ ਬੱਚਿਆਂ ਦੇ ਕੰਮ ਆਉਣ।
ਨਹੀਂ ਕੁਛ।
ਅਸੀਂ ਬੱਚਿਆਂ ਵਾਲੇ ਪਰਿਵਾਰ।
ਆਹ ਦੇਖੋ, ਹੱਥ ਜੁੜੇ ਆ ਸਾਡੇ ਕੋਲ, ਠੀਕ ਹੈ।
ਫਿਰ ਸਾਡੇ ਬੱਚਿਆਂ ਨੂੰ ਖਾਣ ਨੂੰ ਦੇ ਦੇ।
ਗੱਲ ਸੁਣ, ਹੁਣ ਕੁਝ ਨਹੀਂ।
ਸਾਡੇ ਅਸੀਂ ਵੀ ਸੀਸਾਂ ਦੇ ਕੇ ਜਾਈਏ, ਸਾਨੂੰ ਵੀ ਆਸ ਹੈ ਕੋਈ ਨਹੀਂ।
ਪਹਿਲਾਂ ਆਂਦੀਆਂ ਦੇ ਦਿੰਦੇ।
ਸਾਨੂੰ ਜੋ ਦੇਣਾ ਸਾਨੂੰ ਵੀ ਦੇ ਦੇ।
ਚੱਲ ਬੇਟਾ, ਉੱਠ ਜਾ।
ਮੈਡਮ। ਇੱਕ ਮਿੰਟ ਬਾਬਾ ਜੀ।
ਮੈਂ ਨੰਬਰ
ਚਲੋ ਚਲੋ, ਸਾਹਮਣੇ। ਸਾਹਮਣੇ, ਪਿੱਛੇ ਥੋੜਾ, ਪਿੱਛੇ।
ਪਹਿਲਾਂ ਤੂੰ ਉਧਰੋਂ ਦੀ ਚੱਲ।
ਸਾਡੇ ਨਾਲ ਨਾਰਾਜ਼ ਆ।
ਬਸ ਬਸ, ਸਾਡੀ ਵੀਡੀਓ ਬਣਦੀ ਪਈ।
ਅਸੀਂ ਸਾਰਿਆਂ ਨੇ ਜੋ ਵੀ ਇੱਕ ਛੋਟਾ ਮੋਟਾ ਕੰਟਰੀਬਿਊਟ ਕਰਕੇ ਇਹਨਾਂ ਨੂੰ ਅਸੀਂ ਦਿੱਤੀ ਹੈ। ਪਲੀਜ਼ ਬੈਠੋ ਤੁਸੀਂ।
ਬਸ ਇੱਕ ਨਾ ਸਾਹਮਣੇ ਦੇਖੋ, ਸਾਹਮਣੇ ਜੀ, ਸਾਹਮਣੇ। Good, very good.
ਸਾਡੇ ਤਾਂ ਨਹੀਂ ਸੀਸ ਲੈਣੀ।
ਦੱਸੋਗੇ ਤਾਂ ਹੀ ਨਾ, ਸਾਨੂੰ ਦੱਸਿਆ ਨਹੀਂ।
ਅਰੁਣ, ਇਹ ਪਿੱਛੇ ਲਿਖਾਇਆ।
ਡੰਡੇ ਪਿੱਛੋਂ ਬਾਹਰ ਕੱਢਣਾ।
ਲੋਗੋ ਲਾਇਆ। ਚਲੋ ਠੀਕ ਹੈ। ਤੈਨੂੰ ਐ ਮਿਲੀ ਆ? ਕੀ ਬਾਤ ਹੈ, ਕੀ ਬਾਤ ਹੈ। ਇਹ ਚਲੋ।
ਤੁਹਾਨੂੰ ਕਹਿ ਦੇਣਾ ਦੇਖੋ ਬਸ ਲੈ ਲਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ। ਬਾਬਾ ਜੀ, ਕੀ ਨਾਮ ਪੂਰਾ ਤੁਹਾਡਾ?
ਬਾਬਾ ਸੁਰਿੰਦਰ ਸਿੰਘ ਜੀ, ਫੁੱਲਾਵਾਲ ਤੋਂ।
ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਐਨਜੀਓ ਨੇ ਕੰਮ ਕੀਤਾ, ਕਿੱਦਾਂ ਲੱਗਦਾ?
ਅੱਜ ਦਾ ਜਿਹੜਾ ਕੰਮ ਕੀਤਾ ਹੈ, ਬਹੁਤ ਹੀ ਵਧੀਆ ਕੀਤਾ ਹੈ ਅੱਜ ਸਮਾਜ ਸੇਵਾ ਸੁਸਾਇਟੀ ਵੱਲੋਂ। ਤੇ ਜੋ ਵੀ ਕਾਰਜ ਅਰਦਾਸ ਕਰਦੇ ਨੇ ਆਪਣਾ ਮਹਾਰਾਜ ਅੱਗੇ ਅਰਦਾਸ ਕਰਕੇ, ਉਹ ਮਨੋਕਾਮਨਾ ਜਿਹੜੇ ਪੂਰਨ ਹੁੰਦੀਆਂ ਨਾ ਜਿਨ੍ਹਾਂ ਦੀਆਂ, ਉਹੀ ਦਾਨ ਪੁੰਨ ਕਰਦੇ। ਜਿਹੜੇ ਦਾਨ ਪੁੰਨ ਕੀਤਾ ਸਫਲ ਤਾਂ ਹੀ ਹੋਈਆਂ ਜੇ ਗਰੀਬ ਦਾ ਕੋਈ ਦੁਖੀ ਇਹਦਾ ਦੁੱਖ ਸੁਣਦਾ, ਦੁਖੀ ਇਹਦਾ ਦੁੱਖ ਸੁਣਦਾ, ਉਹਦਾ ਗਰੀਬ ਬਣਾਉਂਦਾ, ਗਰੀਬ ਨਵਾਸ ਗਰੀਬੀ ਨਾਸ ਕਰਦਾ ਤੇ ਦੁੱਖਾਂ ਕਲੇਸ਼ਾਂ ਦਾ ਨਾਸ ਕਰਦਾ। ਮਹਾਰਾਜ ਅੱਗੇ ਅਰਦਾਸ ਬੇਨਤੀ ਇਹੀ ਕਰਦੇ ਆ, ਇਹਨਾਂ ਨੂੰ ਮਨੋਕਾਮਨਾ ਚੜ੍ਹਦੀ ਕਲਾ, ਹਰ ਵਕਤ ਦੁੱਖਾਂ ਕਲੇਸ਼ਾਂ ਦਾ ਨਾਸ ਕਰੇ, ਸੁੱਖ ਦਾ ਪ੍ਰਕਾਸ਼ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।
Thank you. ਚਲੋ ਇਹ ਸਾਰੇ ਸਾਰੇ ਵੈਰੀ ਗੁੱਡ।
ਚੱਲੋ ਜੀ, ਬਾਏ ਬਾਏ, ਖੁਸ਼ ਰਹੋ, ਬਾਏ ਬਾਏ, ਖੁਸ਼ ਰਹੋ, ਖੁਸ਼ ਰਹੋ ਜੀ।
ਚਲੋ ਜੀ, ਚਲੋ। ਜਾ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਚੱਲ ਬੇਟਾ, ਸਮਾਈਲ ਕਰਕੇ ਦਿਖਾ।
ਖੁਸ਼ ਰਹੋ, ਬਾਏ ਬਾਏ।
ਇਹ ਬੜਾ ਸਮਾਈਲਿੰਗ ਹੈ, ਇਹ ਬੜਾ ਸਮਾਈਲਿੰਗ ਹੈ।
ਚਲੋ ਠੀਕ ਹੈ, thank you. Yes ma'am, roll.
ਆਓ ਮਿਲ ਕੇ ਖੁਸ਼ੀਆਂ ਵੰਡੀਏ, ਕਿਸੇ ਦਾ ਦੁੱਖ ਦੂਰ ਕਰੀਏ ਤੇ ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ, ਮੈਂ Sonia Chhabra, President of Mission Smile NGO। ਅੱਜ ਅਸੀਂ ਸਾਰੇ ਮੈਂਬਰਸ ਨੇ ਮਿਲ ਕੇ ਵੈਲੈਂਟਾਈਨ ਡੇ ਮਾਡਲ ਟਾਊਨ ਦੇ ਵਿੱਚ ਬੇ ਗਾਰਡਨ ਦੇ ਵਿੱਚ ਇੱਥੇ ਆ ਕੇ ਮਨਾਇਆ ਹੈ। ਅੱਜ ਅਸੀਂ ਸਾਰੇ ਉਹਨਾਂ ਲੋਕਾਂ ਨਾਲ ਵੈਲੈਂਟਾਈਨ ਡੇ ਮਨਾਇਆ ਜੋ ਸ਼ਾਇਦ ਕਹਿ ਦੋ ਕਿ ਕਿਸਮਤ ਦੇ ਮਾਰੇ ਵੀ ਨੇ, ਹੈਂਡੀਕੈਪ ਨੇ। ਉਹਨਾਂ ਨੂੰ ਅੱਜ ਵੀਲ ਅਸੀਂ ਪ੍ਰੋਵਾਈਡ ਕੀਤੀਆਂ ਨੇ, ਉਹਨਾਂ ਦੀਆਂ ਸਾਈਕਲਸ ਪ੍ਰੋਵਾਈਡ ਕੀਤੀਆਂ ਨੇ, ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਕਲਚਸ ਦੇਣ ਦੀਆਂ ਕੋਸ਼ਿਸ਼ ਕੀਤੀ ਹੈ। ਔਰ ਇਹ ਸਾਰਾ ਕੁਝ ਅਸੀਂ ਮਿਲ ਜੁਲ ਕੇ ਸਾਰੀ ਮਿਸ਼ਨ ਸਮਾਈਲ ਦੀ ਫੈਮਿਲੀ ਨੇ ਇੱਕ ਉਪਰਾਲਾ ਕੀਤਾ ਹੈ, ਜੋ ਕਿ ਸਾਡੀ ਪੂਰੀਆਂ, ਮੈਨੂੰ ਕਹਿੰਦੇ ਲੇਡੀਜ਼ ਨੇ, ਲੇਡੀਜ਼ ਕਹਿੰਦੇ ਨਾ ਅੱਗੇ ਆਉਂਦੀਆਂ, ਵੂਮਨਸ ਅੱਗੇ ਆਉਂਦੀਆਂ ਤੇ ਇੱਕ ਦੂਜੇ ਦੇ ਸਾਥ ਦੇ ਨਾਲ ਇੱਕ ਦੂਜੇ ਨੂੰ ਅੱਗੇ ਵਧਾਉਂਦੀਆਂ ਨੇ। ਤੇ ਅੱਜ ਮਿਸ਼ਨ ਸਮਾਈਲ ਦੀਆਂ ਸਾਰੀਆਂ ਵੂਮਨਸ ਅੱਗੇ ਆ ਕੇ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਸਭ ਨੂੰ ਹੈਲਪ ਆਊਟ ਕੀਤੀ, ਉਹਨਾਂ ਦੇ ਚਿਹਰੇ ਤੇ ਸਮਾਈਲ ਲੈ ਕੇ ਆਏ ਹਾਂ। ਕੁਛ ਨਾ ਕੁਛ ਰਾਸ਼ਨ ਦਾ ਅਸੀਂ ਪ੍ਰੋਵਾਈਡ ਕਰਾ ਸਕੇ ਹਾਂ, ਜੋ ਵੀ ਅਸੀਂ ਆਪਣੇ ਵੱਲੋਂ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਕਰ ਸਕੇ ਹਾਂ, ਗੇਮਸ ਖਿਲਾਈਆਂ ਉਹਨਾਂ ਨੂੰ, ਤਾਂ ਕਿ ਅਸੀਂ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਆਏ ਹਾਂ, ਦਾਨ ਕਰਕੇ ਚਲੇ ਗਏ। ਸਾਡਾ ਮਕਸਦ ਤਾਂ ਖੁਸ਼ੀਆਂ ਵੰਡਣ ਦਾ ਹੈ। ਔਰ ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਕਦੀ ਇਹ ਗੇਮਸ ਖੇਲੀਆਂ ਵੀ ਨਹੀਂ ਸੀਗੀਆਂ ਜੋ ਅੱਜ ਉਹਨਾਂ ਨੇ ਸਾਡੇ ਨਾਲ ਇਹ ਖੁਸ਼ੀਆਂ ਵੰਡੀਆਂ ਨੇ। ਸੋ ਤੁਸੀਂ ਵੀ ਆਓ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਾਂ ਛੋਟੀਆਂ-ਛੋਟੀਆਂ ਖੁਸ਼ੀਆਂ ਵੰਡੀਏ ਤੇ ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਈਏ। ਇੱਥੇ ਪੈਸਿਆਂ ਦੀ ਘੱਟ ਤੇ ਤੁਹਾਡੇ ਸਾਥ ਦੀ ਜ਼ਿਆਦਾ ਲੋੜ ਹੈ। ਪੈਸਿਆਂ ਦੀ ਵੀ ਲੋੜ ਆਪੇ ਬਾਬਾ ਜੀ ਨੇ ਪੂਰੀ ਕਰ ਹੀ ਦੇਣੀ ਹੈ, ਪਰ ਜਦੋਂ ਇੱਕ ਸਾਥ ਆਪਾਂ ਸਾਰੇ ਜਣੇ ਮਿਲ ਕੇ ਚੱਲਦੇ ਹਾਂ ਤੇ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਆਪਾਂ ਕਿਧਰੇ ਫੀਲਡ ਨੂੰ ਪੂਰਾ ਪਿੱਛੇ ਛੱਡ ਸਕਾਂਗੇ। ਤੇ ਅਸੀਂ ਕੋਸ਼ਿਸ਼ ਕਰਦੇ ਰਹਾਂਗੇ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਖੁਸ਼ੀਆਂ ਵੰਡਾਂਗੇ ਤੇ ਮਿਲ ਕੇ ਰੌਣਕਾਂ ਹਰ ਜਗ੍ਹਾ ਲਗਾਵਾਂਗੇ।
Mission Smile
Always ਜ਼ਰੂਰ ਜੁਆਇਨ ਕਰੋ ਸਾਡੇ ਨਾਲ ਮਿਸ਼ਨ ਸਮਾਈਲ। Thank you.
ਆਜੋ, ਤੁਸੀਂ ਦੱਸ ਦਿਓ, ਆਜੋ, ਤੁਸੀਂ ਬੋਲ ਦਿਓ, ਦੋ ਲਫ਼ਜ਼ ਤੁਸੀਂ ਕਰ ਦਿਓ।
Mission Smile rock.
ਥੋੜਾ ਅੱਗੇ ਆਓ, ਅੱਗੇ ਆਓ।
ਇਧਰ ਆਓ ਜੀ, ਇਧਰ ਆਓ ਇੱਕ।
ਯੈਸ, ਗੋ।
ਮੇਰਾ ਨਾਮ ਅਮਨ ਗੁਪਤਾ ਹੈ। ਮੈਂ ਮੈਮ ਦਾ ਪੋਸਟ ਦੇਖਿਆ ਸੀਗਾ ਫੇਸਬੁੱਕ 'ਤੇ ਅਤੇ ਮੈਂ ਕਾਫੀ ਟਾਈਮ ਤੋਂ ਸੋਚਦੀ ਸੀ ਮੈਮ ਨੂੰ ਕੰਟੈਕਟ ਕਰਾਂ ਅਤੇ ਉਹਨਾਂ ਨਾਲ ਜੁੜਾਂ, ਅਤੇ ਮੈਮ ਨੂੰ ਜਿੱਦਾਂ ਮੈਂ ਮੈਸੇਜ ਕੀਤਾ, ਮੈਮ ਨੇ ਰਿਸਪੋਂਡ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਆਓ ਜ਼ਰੂਰ, ਅਤੇ ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਿਆ। ਮੈਂ ਇੱਥੇ ਕੰਟੀਨਿਊ ਕਰੂੰਗੀ ਅਤੇ ਜਿੰਨਾ ਮੇਰੇ ਕੋਲ ਹੋਏਗਾ ਉਨਾ ਮੈਂ ਕੰਟਰੀਬਿਊਸ਼ਨ ਕਰੂੰਗੀ। Thank you.
ਕਿੱਦਾਂ ਲੱਗ ਰਿਹਾ ਅੱਜ ਦੇਖੋ ਹੈਲਪ ਕੀਤੀ ਗਈ, ਅਲੱਗ ਤਰ੍ਹਾਂ ਦੀ ਹੈਲਪ ਕੀਤੀ ਗਈ?
ਬਹੁਤ ਅੱਛਾ ਲੱਗ ਰਿਹਾ, ਇੱਕ ਅਲੱਗ ਹੀ ਗਲੋ ਆ ਰਿਹਾ ਹੈ। ਮੈਨੂੰ ਅੱਛਾ ਲੱਗ ਰਿਹਾ ਬਹੁਤ।
ਅੱਛਾ, ਕਿੰਨੇ ਚਿਹਰੇ ਤੇ ਰੌਣਕ ਸੀ ਉਹਨਾਂ ਦੇਖਣ ਦੇਖਿਆ ਨਹੀਂ?
ਬਹੁਤ ਉਹਨਾਂ ਨੂੰ ਕਾਫੀ ਅੱਛਾ ਲੱਗਿਆ ਇੱਥੇ, ਮਤਲਬ ਉਹ ਕਾਫੀ ਖੁਸ਼, ਕੁਛ ਇਮੋਸ਼ਨਲ ਵੀ ਹੋ ਗਏ ਸੀ ਕਿ ਸਾਨੂੰ ਇੰਨਾ ਪਿਆਰ ਦਿੱਤਾ ਇਹਨਾਂ ਨੇ।
ਮਾਂ ਪਿਓ ਦੀ ਇੱਜ਼ਤ ਨਹੀਂ ਕਰ ਰਹੇ ਲੋਕੀ, ਕੀ ਕਹਿਣਾ ਚਾਹੋਗੇ?
ਮਾਂ ਪਿਓ ਦੀ ਹੁਣ ਇਹਦੇ 'ਤੇ ਕੀ
ਕੀ ਲੋਕਾਂ ਨੂੰ ਕੀ ਮੈਸੇਜ, ਪਿਆਰ ਕਰਨਾ ਚਾਹੀਦਾ ਇਹਨਾਂ ਨੂੰ ਜਿਨ੍ਹਾਂ ਤੁਹਾਨੂੰ ਜਨਮ ਦਿੱਤਾ?
ਦੱਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਆਪਣੇ ਪੇਰੈਂਟਸ ਦੀ ਹਮੇਸ਼ਾ ਰਿਸਪੈਕਟ ਕਰੋ, ਕਿਉਂਕਿ ਜੇ ਤੁਸੀਂ ਉਹਨਾਂ ਦੀ ਰਿਸਪੈਕਟ ਕਰ ਰਹੇ ਹੋ ਤਾਂ ਤੁਸੀਂ ਅੱਗੇ ਹਰ ਕਿਸੇ ਦੀ ਰਿਸਪੈਕਟ ਕਰ ਸਕਦੇ ਹੋ, ਅਤੇ ਰੱਬ ਵੀ ਤੁਹਾਨੂੰ ਅੱਗੇ ਤਾਂ ਹੀ ਲੈ ਕੇ ਜਾਏਗਾ ਜੇ ਤੁਸੀਂ ਫਸਟ ਪ੍ਰਾਇਓਰਟੀ ਉਹਨਾਂ ਨੂੰ ਦਿਓਗੇ।
ਕਿੱਦਾਂ ਲੱਗ ਰਿਹਾ ਫਿਰ ਅੱਜ ਦੇਖੋ ਐਨਜੀਓ ਨੇ ਜਿਹੜਾ ਕੰਮ ਕੀਤਾ, ਐਨਜੀਓ ਨੂੰ ਅੱਗੇ ਹੋ ਕੇ ਅੱਗੇ ਤੋਂ ਵੀ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ?
ਬਿਲਕੁਲ ਕਰਨਾ ਚਾਹੀਦਾ ਹੈ। ਜਿਹੜੇ ਨੀਡੀ ਪਰਸਨ ਨੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਸਾਨੂੰ, ਅਤੇ ਜੇ ਅਸੀਂ ਹੈਲਪ ਕਰਾਂਗੇ ਤਾਂ ਹੀ ਜਿਹੜੇ ਨੀਡੀ ਪਰਸਨਸ ਨੇ ਉਹਨਾਂ ਨੂੰ,
ਸਾਡੇ ਬੱਚੇ ਵੀ ਅੱਗੇ।
ਸਾਡੇ ਬੱਚੇ ਵੀ ਇਹੀ ਸਿੱਖਣਗੇ ਸਾਡੇ ਤੋਂ, ਅਤੇ ਇਹ ਬਹੁਤ ਜ਼ਰੂਰੀ ਹੈ ਨੈਕਸਟ ਜਨਰੇਸ਼ਨ ਵਾਸਤੇ।
ਓਕੇ, ਚਲੋ ਚਲੋ ਚਲੋ, ਆਜੋ, ਚਲੋ।
ਉਹ ਗੋਇਲ ਜੀ ਦਾ ਨਾਮ ਸੀ।
ਬੋਲਣਾ, ਆਜੋ।